ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹੈ। ਇਹ ਮਾਰਨਿੰਗ ਦਾ, ਸਵੇਰ ਦਾ ਟਾਈਮ ਹੈਗਾ ਹੈ ਜੀ 9:30 ਵਜੇ ਦਾ, ਤੇ ਚਾਹ ਪਾਣੀ ਆਪਾਂ ਪੀ ਲਿਆ ਸੀ, ਨਹਾ ਧੋ ਵੀ ਲਿਆ ਸੀ, ਤੇ ਆਪਾਂ ਅੱਜ ਮੂੰਗੀ ਮਸਰੀ ਦੀ ਦਾਲ ਵੀ ਧਰ ਲਈ ਸੀ, ਤੇ ਮਿਸਤਰੀ ਵੀ ਆ ਗਏ, ਚਾਹ ਵੀ ਬਣਾ ਕੇ ਦੇ ਦਿੱਤੀ ਸੀ ਉਹਨਾਂ ਨੂੰ। ਤੇ ਆਪਣਾ ਜਿਹੜਾ ਰੂਮ ਸੀ ਜਿੱਥੇ ਆਪਾਂ ਸਮਾਨ ਰੱਖਿਆ, ਸੌਂਦੇ ਬਹਿੰਦੇ ਹਾਂ, ਇੱਥੇ ਹਲੇ ਖਲਾਰਾ ਚੱਕਣ ਵਾਲਾ ਸੀ ਤੇ ਇਹ ਚੱਕਦੀ ਪਈ ਸੀ। ਤੇ ਕਿਉਂਕਿ ਬਿਸਤਰੇ ਰਹਿ ਗਏ ਸੀ ਬਾਕੀ, ਮਤਲਬ ਜਦੋਂ ਬੱਚੇ ਲੇਟ ਹੀ ਉੱਠਦੇ ਆ, ਸਰਦਾਰ ਜੀ ਹੁਣੀ ਵੀ ਲੇਟ ਹੀ ਉੱਠਦੇ ਆ, ਫਿਰ ਮੈਂ ਆਪਣੇ ਕੰਮ ਧੰਦੇ ਬਾਕੀ ਕਰ ਲੈਂਦੀ ਹਾਂ ਤੇ ਇਹਨਾਂ ਬਿਸਤਰਿਆਂ ਵੱਲ ਬਾਅਦ 'ਚ ਹੁੰਦੀ ਹਾਂ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਣੇ ਨਾ ਜਿੱਥੇ ਆਪਾਂ ਬਹਿੰਦੇ ਖਲੋਂਦੇ ਹਾਂ, ਆਪਣੇ ਰੂਮ ਨੂੰ ਸਾਫ਼ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਵਾ। ਪਹਿਲਾਂ ਤਾਂ ਇਹ ਹੈਗਾ ਹੈ ਜੀ ਕਿ ਪਹਿਲਾਂ ਮਤਲਬ ਸਵੇਰੇ ਜਦੋਂ ਆਪਾਂ ਸਾਫ਼ ਸਫਾਈ ਕਰਦੇ ਹਾਂ, ਐ ਚੰਗੀ ਤਰ੍ਹਾਂ ਰੀਝ ਨਾਲ ਕਰੀਏ, ਝਾੜੂ ਲਗਾ ਲਈਏ, ਆਪਣਾ ਕੱਪੜਿਆਂ ਦੀ ਚੱਕ ਧਰ ਕਰ ਲਈਏ, ਹੈ ਨਾ। ਬੱਚਿਆਂ ਵਾਲਾ ਘਰ ਵੀ ਆ, ਦੇਖੋ ਸਾਡੇ ਇੰਨਾ ਖਲਾਰਾ ਨਹੀਂ ਪੈਂਦਾ, ਵੈਸੇ ਪੈਂਦਾ ਸਵੇਰੇ ਆ ਤੇ ਜਾਂ ਸ਼ਾਮ ਨੂੰ ਆ। ਤੇ ਮੈਂ ਇੱਕ ਵਾਰੀ ਇਸ ਵੇਲੇ ਐ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲੈਂਦੀ ਹਾਂ, ਸਾਰੀ ਦਿਹਾੜੀ ਸੌਖੀ ਲੰਘ ਜਾਂਦੀ ਹੈ। ਤੇ ਇੱਥੇ ਬਸ ਮੈਂ ਆਪਣੇ ਕੱਪੜੇ ਵਗੈਰਾ ਦੇਖਣ ਡਈ ਹਾਂ ਧੋਣ ਵਾਲੇ। ਸ਼ਾਮ ਨੂੰ ਵੀ ਫਿਰ ਮਤਲਬ ਜਦੋਂ ਪੈਣਾ ਹੁੰਦਾ ਵਾ, ਤੇ ਵੈਸੇ ਉੱਧਰ ਮੈਂ ਕਦੀ ਝਾੜੂ ਨਹੀਂ ਲਗਾਇਆ, ਬਟ ਇੱਥੇ ਮੈਂ ਲਗਾ ਲੈਂਦੀ ਹਾਂ, ਕਿਉਂਕਿ ਖਲਾਰਾ ਬਹੁਤ ਹੁੰਦਾ ਫਿਰ ਇੱਥੇ, ਮਿੱਟੀ ਘੱਟਾ ਬਹੁਤ ਅੰਦਰ ਬਾਹਰੋਂ ਆਉਂਦਾ ਅੰਦਰ, ਤੇ ਇਸ ਕਰਕੇ ਮੈਂ ਜਿਹੜਾ ਝਾੜੂ ਆ ਸ਼ਾਮ ਨੂੰ ਵੀ ਲਗਾ ਲੈਂਦੀ ਹਾਂ। ਤੇ ਕੱਪੜਿਆਂ ਦੀ ਚੱਕ ਧਰ ਤਾਂ ਸਵੇਰੇ ਸ਼ਾਮ ਹੁੰਦੀ ਰਹਿੰਦੀ ਆ। ਤੇ ਇਹ ਨਾ ਕਿ ਮੈਂ ਨਾ ਕਈਆਂ ਭੈਣਾਂ ਨੂੰ ਦੇਖਿਆ ਵਾ ਕਿ ਮਿੰਟ ਕੁ ਬਾਅਦ ਸਾਫ਼ ਸਫਾਈ ਕਰ ਲਓ, ਮਿੰਟ ਕੁ ਬਾਅਦ ਸਾਫ਼ ਸਫਾਈ ਕਰ ਲਓ, ਬਟ ਮੇਰਾ ਉਹ ਹੈ ਨਹੀਂ ਆ ਹਿਸਾਬ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮੈਂ ਇੱਕ ਵਾਰੀ ਸਵੇਰੇ ਕਰਨੀ ਹੁੰਦੀ, ਇੱਕ ਵਾਰੀ ਸ਼ਾਮ ਨੂੰ ਕਰਨੀ ਹੁੰਦੀ ਆ। ਸਿਕੰਦਰ ਸੁਲਤਾਨ ਹੁਣੀ ਵੀ ਬਸ ਮਤਲਬ ਕਦੇ ਕਦੇ ਖਲਾਰਾ ਪਾਉਂਦੇ ਆ, ਕਦੇ ਕਦੇ ਤਾਂ ਉਹ ਵੀ ਬਸ ਬੈਠੇ ਰਹਿੰਦੇ ਆ ਆਰਾਮ ਨਾਲ, ਉਹ ਵੀ ਨਹੀਂ, ਉਹਨਾਂ ਨੇ ਵੀ ਨਹੀਂ ਕਦੇ ਇੰਨਾ ਜ਼ਿਆਦਾ ਖਲਾਰਾ ਪਾਇਆ। ਐਵੇਂ ਮੈਂ ਕਹਾਂ ਕਿ ਉਹ ਬਹੁਤ ਖਲਾਰਾ ਪਾਉਂਦੇ ਆ। ਹਾਂ, ਜਿਹੜੀਆਂ ਚੀਜ਼ਾਂ ਨੂੰ ਉਹ ਚਿੰਬੜ ਜਾਂਦੇ ਆ, ਉਹ ਚੀਜ਼ਾਂ ਖਿਲਾਰ ਦਿੰਦੇ ਆ, ਬਟ ਸਾਡੇ ਤਾਂ ਹੈ ਹੀ ਮਤਲਬ ਸਾਰਾ ਕੁਝ ਉੱਚੇ ਥਾਂ 'ਤੇ ਰੱਖਿਆ, ਕੱਪੜੇ ਵਗੈਰਾ ਸਾਰਾ ਸਮਾਨ ਹੀ ਉੱਚੇ ਥਾਂ 'ਤੇ ਰੱਖਿਆ ਵਾ। ਤੇ ਉੱਧਰ ਬਾਲਿਆਂ 'ਤੇ ਵੀ ਮਤਲਬ ਤੇਲ ਵਗੈਰਾ, ਕੰਘੀ ਵਗੈਰਾ ਸਾਰਾ ਕੁਝ ਉੱਥੇ ਰੱਖਿਆ। ਨੀਚੇ ਤਾਂ ਕੁਝ ਨਹੀਂ ਆ, ਬਸ ਉਹ ਆਪਣੀਆਂ ਹੀ ਚੀਜ਼ਾਂ ਨਾਲ ਖੇਡਦੇ ਰਹਿੰਦੇ, ਆਪਣੀਆਂ ਹੀ ਬਾਜ਼ੀਆਂ ਨਾਲ ਖੇਡਦੇ ਰਹਿੰਦੇ ਆ। ਤੇ ਮੈਂ ਤਾਂ ਇਹੀ ਤਰੀਕਾ ਦੱਸੂੰਗੀ ਕਿ ਇੱਕ ਵਾਰੀ ਸਵੇਰੇ ਸਾਫ਼ ਸਫਾਈ ਕਰੋ ਤੇ ਇੱਕ ਵਾਰੀ ਸ਼ਾਮ ਨੂੰ, ਤੇ ਵੇਖਿਓ ਮਤਲਬ ਕਿ ਤੁਹਾਨੂੰ ਟੈਨਸ਼ਨ ਹੀ ਨਹੀਂ ਰਹਿਣੀ ਕੋਈ ਕਿ ਅਸੀਂ ਆਪਣਾ ਰੂਮ ਸਾਫ਼ ਕਰਨਾ ਵਾ ਜਾਂ ਬੱਚਿਆਂ ਵਾਲਾ ਘਰ ਆ ਜਾਂ ਉਵੇਂ ਵੀ ਮਤਲਬ ਹੁੰਦਾ ਨਾ ਕਿ ਮਿੰਟ ਕੁ ਬਾਅਦ ਸਾਫ਼ ਸਫਾਈ ਕਰ ਲਓ, ਬਟ ਮੈਂ ਨਹੀਂ ਇੱਦਾਂ ਕਰਦੀ, ਮੇਰੇ ਖਲਾਰਾ ਵੀ ਨਹੀਂ ਪੈਂਦਾ ਇੰਨਾ। ਤੇ ਕਿਚਨ ਦੇ ਵਿੱਚ ਵੀ ਮੈਂ ਸਿਰਫ ਇੱਕ ਵਾਰੀ ਮਤਲਬ ਸਵੇਰੇ ਕਰਦੀ ਹਾਂ ਤੇ ਇੱਕ ਵਾਰੀ ਦੁਪਹਿਰੇ ਕਰਦੀ ਹਾਂ ਬਸ।
ਜਦੋਂ ਸਵੇਰੇ ਮੈਂ ਰੋਟੀ ਪਾਣੀ ਕਰਨਾ ਹੁੰਦਾ, ਜਿਹੜਾ ਰਾਤ ਦਾ ਰੋਟੀ ਪਾਣੀ ਕੀਤਾ ਹੁੰਦਾ ਨਾ, ਉਹ ਮਤਲਬ ਸਾਫ਼ ਸਫਾਈ ਕਰਕੇ ਫਿਰ ਦਿਨ ਦਾ ਰੋਟੀ ਪਾਣੀ ਕਰਦੀ ਹਾਂ ਅਤੇ ਦੁਪਹਿਰ ਦਾ ਰੋਟੀ ਪਾਣੀ ਕਰਕੇ ਫਿਰ ਕਲੀਨਿੰਗ ਕਰ ਲੈਂਦੀ ਹਾਂ। ਸ਼ਾਮ ਜਿਹੀ ਨੂੰ ਜੇ ਚਾਹ ਪਾਣੀ ਬਣ ਗਿਆ, ਫਿਰ ਮੈਂ ਰਾਤ ਨੂੰ ਰੋਟੀ ਪਾਣੀ ਉਂਝ ਹੀ ਲਾਉਣਾ, ਰਾਤ ਨੂੰ ਮੈਂ ਕਿਚਨ ਦੀ ਕਲੀਨਿੰਗ ਨਹੀਂ ਕਰਨੀ, ਕਿਉਂਕਿ ਸਾਡੇ ਮਤਲਬ ਕਹਿੰਦੇ ਆ ਕਿ ਕਿਚਨ ਦੀ ਕਲੀਨਿੰਗ ਰਾਤ ਨੂੰ ਨਹੀਂ ਕਰੀਦੀ। ਮੈਂ ਤਾਂ ਕਰਕੇ ਨਹੀਂ ਕਰਦੀ, ਬਟ ਵੈਸੇ ਵੀ ਨਹੀਂ, ਵਾਹ ਵੀ ਨਹੀਂ ਹੁੰਦੀ ਸਰੀਰ ਦੀ ਕਿ ਰਾਤ ਨੂੰ ਕਿਚਨ ਦੀ ਕਲੀਨਿੰਗ ਕਰੀਏ। ਇਸ ਕਰਕੇ ਮੈਂ ਸਵੇਰੇ ਉੱਠ ਕੇ ਚਾਹ ਪਾਣੀ ਬਣਾ ਕੇ ਫਿਰ ਆਪਣੇ ਕਿਚਨ ਦੀ ਕਲੀਨਿੰਗ ਕਰ ਲੈਂਦੀ ਹਾਂ ਅਤੇ ਮੈਨੂੰ ਬਹੁਤ ਸੌਖਾ ਲੱਗਦਾ ਐਵੇਂ। ਚਲੋ ਬਾਕੀ ਕੰਮ ਧੰਦੇ ਤਾਂ ਵਧੇ ਹੀ ਵਧੇ ਆ, ਅਤੇ ਜਿਹੜਾ ਸਾਫ਼ ਸਫਾਈਆਂ ਵਾਲਾ ਕੰਮ ਆ ਉਹ ਤਾਂ ਮਤਲਬ ਹੈ ਤਾਂ ਸੌਖਾ ਹੀ ਆ ਹਾਲੇ, ਕਿਉਂਕਿ ਹੁਣ ਥਾਂ ਵੀ ਥੋੜ੍ਹਾ ਰਹਿ ਗਿਆ ਵਾ, ਉੱਥੇ ਕੀ ਸਫਾਈ ਕਰਨੀ ਆ, ਫਿਰ ਔਖਾ ਵੀ ਹੋ ਜਾਂਦਾ ਐਵੇਂ। ਅਤੇ ਸਾਰੇ ਜਾਣੇ ਬੈਠੇ ਵੀ ਹੁੰਦੇ ਆ, ਝਾੜੂ ਲਗਾਉਣਾ ਵੀ ਔਖਾ ਹੋ ਜਾਂਦਾ। ਇੱਕ ਨਾ ਘੱਟਾ ਬਹੁਤ ਉੱਡਦਾ ਵਾ ਅੰਦਰ ਬਰਾਂਡੇ ਦੇ ਵਿੱਚ, ਕਿਉਂਕਿ ਮਿੱਟੀ ਬਹੁਤ ਹੁੰਦੀ ਹੈ ਨਾ ਬਾਹਰੋਂ, ਅਤੇ ਫਿਰ ਘੱਟਾ ਵੀ ਬਹੁਤ ਜ਼ਿਆਦਾ ਉੱਡਦਾ ਵਾ। ਅਤੇ ਕਿਚਨ ਦਾ ਤਾਂ ਅੱਗੇ ਹੀ ਥਾਂ ਵੀ ਕੱਚਾ ਵਾ, ਉੱਥੇ ਤਾਂ ਉੱਡਣਾ ਹੀ ਉੱਡਣਾ। ਉੱਥੇ ਤਾਂ ਮੈਂ ਪਾਣੀ ਤਰੌਂਕ ਕੇ ਅਤੇ ਫਿਰ ਆਪਣਾ ਝਾੜੂ ਲਗਾਉਂਦੀ ਹਾਂ, ਅਤੇ ਕਈ ਵਾਰੀ ਇਹ ਪੱਕੇ ਥਾਂ 'ਤੇ ਵੀ ਮੈਨੂੰ ਪਾਣੀ ਹੀ ਤਰੌਂਕਣਾ ਪੈਂਦਾ ਵਾ। ਅਤੇ ਲਓ ਜੀ, ਇੱਥੇ ਮੈਂ ਆਪਣੇ ਕੱਪੜਿਆਂ ਦੀ ਚੱਕ ਧਰ ਤਾਂ ਪੂਰੀ ਕਰ ਲਈ ਸੀ, ਜੋੜ ਜਾੜ ਕੇ ਰੱਖ ਲਏ ਸੀ ਧੋਤੇ ਕੱਪੜੇ, ਅਤੇ ਧੋਣ ਵਾਲੇ ਜਿਹੜੇ ਸੀ ਉਹ ਮੈਂ ਕੱਢ ਲਏ ਸੀ। ਉਹ ਮੈਂ ਦੇਖੂੰਗੀ, ਅੱਜ ਨਹੀਂ ਮੇਰੇ ਤੋਂ ਧੋਤੇ ਜਾਣੇ, ਸਵੇਰੇ ਧੋਵਾਂਗੇ। ਅਤੇ ਇੱਥੇ ਸੁਲਤਾਨ ਹੋਣੀ ਚੜ੍ਹ ਗਏ ਸੀ ਮੰਜੇ 'ਤੇ, ਅਤੇ ਬਹੁਤ ਸਿਆਣਾ ਦੇਖੋ ਮੇਰਾ ਪੁੱਤ। ਮੈਂ ਇੱਕ ਮੰਜੇ ਤੋਂ ਦਰੀ ਚੱਕ ਲਈ ਅਤੇ ਉਹ ਦੂਜੇ ਮੰਜੇ ਤੋਂ ਹੋ ਗਿਆ ਕਿ ਹੁਣ ਮੰਮਾ ਨੇ ਇੱਥੋਂ ਵੀ ਚੱਕਣੀ ਆ। ਅਤੇ ਵੈਸੇ ਉਂਝ ਤਾਂ ਸਿਆਣੇ ਆ, ਆਖੇ ਵੀ ਲੱਗ ਜਾਂਦੇ ਆ, ਬਟ ਕਈ ਵਾਰੀ ਸ਼ੈਤਾਨੀਆਂ ਕਰਦੇ ਆ। ਚਲੋ ਕੋਈ ਨਾ, ਛੋਟੇ ਬੱਚੇ ਆ। ਲਓ ਜੀ, ਪਹਿਲਾਂ ਤਾਂ ਮੇਰੇ ਚੈਨਲ 'ਤੇ ਜਿਹੜੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਸਕਿੱਪ ਨਾ ਕਰਿਓ, ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਸੋਹਣੇ ਸੋਹਣੇ ਆਪਣੇ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਜੋ। ਤੇ ਬਸ ਇੱਥੇ ਆਪਣੀ ਹੋ ਗਈ ਸੀ ਪੂਰੇ ਰੂਮ ਦੀ ਸਾਫ਼ ਸਫਾਈਆਂ। ਮੇਰਾ ਤਾਂ ਇਹੀ ਤਰੀਕਾ, ਤੇ ਸੋ ਤੁਸੀਂ ਵੀ ਅਪਣਾ ਕੇ ਦੇਖਿਓ ਤੇ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ, ਥੋੜ੍ਹਾ ਨਹੀਂ, ਜ਼ਿਆਦਾ ਵਧੀਆ ਲੱਗੂਗਾ। ਤੇ ਸੋ ਆਪਣੇ ਰੂਮ ਦੀ ਪੂਰੀ ਸਾਫ਼ ਸਫਾਈ ਹੋ ਗਈ ਆ, ਬਸ ਹੁਣ ਰਹਿ ਗਿਆ ਵਾ ਝਾੜੂ, ਉਹ ਮੈਂ ਮੰਜੇ ਚੱਕ ਕੇ ਤੇ ਫਿਰ ਲਗਾਉਂਗੀ। ਤੇ ਉੱਧਰ ਆਪਣੀ ਦਾਲ ਵੀ ਬਣ ਗਈ ਆ। ਝਾੜੂ ਲਗਾ ਕੇ ਫਿਰ ਮੈਂ ਕਿਚਨ 'ਚ ਵੀ ਤੇ ਰੂਮ ਦੇ ਵਿੱਚ ਕਿਚਨ ਦੀ ਸਾਫ਼ ਸਫਾਈ ਆ ਤਾਂ ਮੈਂ ਕਰ ਲਈ ਆ। ਉਸ ਤੋਂ ਬਾਅਦ ਫਿਰ ਮੈਂ ਆਟਾ ਊਟਾ ਗੁੰਨ ਕੇ ਤੇ ਰੋਟੀ ਬਣਾਉਂਗੀ। ਤੇ ਰੋਟੀ ਤਾਂ ਮੈਂ ਬਣਾ ਲਈ ਸੀ, ਕਿਉਂਕਿ ਮੈਂ ਡੇਲੀ ਤੁਹਾਡੇ ਨਾਲ ਰੋਟੀ ਪਾਣੀ ਸ਼ੇਅਰ ਕਰਦੀ, ਬਟ ਅੱਜ ਨਹੀਂ ਮੈਂ ਕੀਤਾ। ਮੈਨੂੰ ਇਹ ਸੀ ਕਿ ਤੁਸੀਂ ਬੋਰ ਹੋ ਜਾਓਗੇ ਮੇਰੀ ਵੀਡੀਓ ਦੇਖ ਦੇਖ ਕੇ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 3:30 ਵਜੇ ਦਾ। ਆਪਾਂ ਰੋਟੀ ਪਾਣੀ ਖਵਾ ਕੇ 2-2:30 ਵਜੇ ਨੂੰ ਵਿਹਲੇ ਹੋ ਕੇ ਘੰਟਾ ਰੈਸਟ ਕਰਕੇ ਫਿਰ ਉੱਠ ਕੇ ਤੇ ਬਾਅਦ ਵਿੱਚ ਆਪਾਂ ਬਣਾਇਆ ਸੀ ਨਿੰਬੂ ਪਾਣੀ।
ਮੈਂ ਤੁਹਾਨੂੰ ਨਿੰਬੂ ਪਾਣੀ ਬਣਾਉਣ ਦਾ ਤਰੀਕਾ ਮੇਰਾ ਦੱਸਦੀ ਹਾਂ। ਮੈਂ ਮਤਲਬ ਅਸੀਂ ਪਾਉਂਦੇ ਹਾਂ ਨਿੰਬੂ ਪਾਣੀ 'ਚ ਖੰਡ, ਕਾਲਾ ਲੂਣ, ਸਿਰਫ ਇਹੀ ਘੋਲ ਕੇ ਅਤੇ ਨਿੰਬੂ ਨਿਚੋੜ ਕੇ ਅਤੇ ਬਸ ਆਪਣਾ ਜਿਹੜਾ ਹੈਗਾ ਵਾ ਨਿੰਬੂ ਪਾਣੀ ਰੈਡੀ ਹੋ ਜਾਂਦਾ ਵਾ। ਬਟ ਮੈਂ ਕਈ ਭੈਣਾਂ ਨੂੰ ਦੇਖਿਆ ਹੋਇਆ ਵਾ ਕਿ ਉਹ ਵਿੱਚ ਨਾ ਪੁਦੀਨਾ ਪਾ ਕੇ ਅਤੇ ਫਿਰ ਨਿੰਬੂ ਪਾਣੀ ਬਣਾਉਂਦੇ ਆ, ਬਟ ਮੈਂ ਕਦੇ ਉਵੇਂ ਟਰਾਈ ਨਹੀਂ ਕੀਤਾ, ਬਟ ਟਰਾਈ ਜ਼ਰੂਰ ਕਰੂੰਗੀ। ਮੈਂ ਇੱਕ ਦੋ ਭੈਣਾਂ ਦੇ ਵਲੋਗ ਦੇਖਦੀ ਹਾਂ, ਉਹਨਾਂ ਦੀ ਵੀਡੀਓ 'ਚ ਦੇਖਿਆ ਸੀ ਅਤੇ ਵੈਸੇ ਮੈਂ ਕਦੀ ਟਰਾਈ ਨਹੀਂ ਕੀਤਾ, ਬਟ ਟਰਾਈ ਕਰਕੇ ਜ਼ਰੂਰ ਦੇਖੂੰ। ਬਸ ਵੈਸੇ ਨਾ ਸਾਨੂੰ ਇੰਝ ਹੀ ਸਵਾਦ ਲੱਗਦਾ ਵਾ, ਘਰਦਿਆਂ ਨੂੰ ਵੀ ਨਹੀਂ ਪਤਾ ਕਿ ਪੁਦੀਨਾ ਪਾ ਲਈਦਾ ਵਾ ਨਿੰਬੂ ਪਾਣੀ 'ਚ। ਅਤੇ ਇੱਥੇ ਆਪਣਾ ਹੋ ਚੱਲਿਆ ਸੀ ਨਿੰਬੂ ਪਾਣੀ ਰੈਡੀ। ਬਰਫ਼ ਵੀ ਮੈਂ ਖੋਰ ਲਈ ਸੀ, ਖੰਡ ਵੀ, ਸਾਰਾ ਕੁਝ ਰੈਡੀ ਹੋ ਗਿਆ ਸੀ। ਨਿੰਬੂ ਪਾਣੀ ਪੀ ਕੇ 3:30, 4, ਮਤਲਬ 5 ਵਜੇ ਫਿਰ ਚਾਹ ਬਣਾ ਲਈ ਮਿਸਤਰੀਆਂ ਵਾਸਤੇ। 3:30 ਵਜੇ ਉਹਨਾਂ ਪਾਣੀ ਪੀਤਾ, ਪਹਿਲਾਂ 1 ਵਜੇ ਰੋਟੀ ਖਾਂਦੇ ਆ ਅਤੇ ਫਿਰ ਨਿੰਬੂ ਪਾਣੀ ਅਤੇ ਫਿਰ ਚਾਹ। ਅਤੇ ਇੱਥੇ ਆਪਣੀ ਚਾਹ ਬਣ ਗਈ ਸੀ ਸ਼ਾਮ ਦੀ। ਮੈਂ ਤਾਂ ਜਿਉਂ ਡਿੱਗ ਜਾਂਦੀ ਹਾਂ, ਮੇਰੇ ਤੋਂ ਤਾਂ ਉੱਠਿਆ ਵੀ ਨਹੀਂ ਜਾਂਦਾ ਰੋਟੀ ਪਾਣੀ ਕਰਕੇ, ਮਤਲਬ ਸਰੀਰ ਇੰਨਾ ਜ਼ਿਆਦਾ ਥੱਕ ਜਾਂਦਾ ਨਾ, ਕੁਛ ਹਿਸਾਬ ਨਹੀਂ। ਫਿਰ ਤਾਂ ਮੈਂ ਪਈ ਰਹਿੰਦੀ ਹਾਂ, ਨਹੀਂ ਸੌਂ ਵੀ ਲੈਂਦੀ 1-1.5 ਘੰਟਾ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ 8 ਵਜੇ ਦਾ ਅਤੇ ਸਰਦਾਰ ਜੀ ਹੋਣੀ ਤਾਂ ਵੈਸੇ ਭੱਠੇ 'ਤੇ ਗਏ ਸੀ ਅਤੇ ਉਹ ਘਰੇ ਆ ਗਏ ਸ਼ਾਮੀ ਜੀ, ਜਦੋਂ ਮਤਲਬ ਨਿੰਬੂ ਪਾਣੀ ਬਣਾਉਣ ਤੋਂ ਬਾਅਦ 'ਚ ਜੋ ਚਾਹ ਬਣਾਈ, ਉਦੋਂ ਹੀ ਘਰੇ ਆ ਗਏ ਸੀ। ਅਤੇ ਅਸੀਂ ਕੱਲ੍ਹ ਗਏ ਸੀ ਸ਼ਹਿਰ, ਜਦੋਂ ਅਸੀਂ ਦੋਨੋਂ ਜੀ ਗਏ ਸੀ ਅਤੇ ਉੱਥੋਂ ਲਿਆਂਦਾ ਸੀ ਹਦਵਾਣਾ ਅਤੇ ਉਹ ਕੱਟਣ ਡਏ ਸੀ ਹੁਣ। ਅਤੇ ਸਿਕੰਦਰ ਸੁਲਤਾਨ ਹੋਣੀ ਤਾਂ ਮਤਲਬ ਘੈਂਟ ਘੈਂਟ ਹੀ ਕਹਿਣ ਡਏ ਸੀ, ਇਹਨਾਂ ਨੂੰ ਵੀ ਕੱਟ ਕੇ ਦਿੱਤਾ, ਬਹੁਤ ਜ਼ਿਆਦਾ ਟੇਸਟੀ ਲੱਗਾ। ਮਤਲਬ ਅਸੀਂ ਨਾ ਮਤਲਬ ਕੇਲੇ ਖਰੀਦਣ ਡਏ ਸੀ ਸਿਕੰਦਰ ਹੋਣਾਂ ਵਾਸਤੇ, ਬਟ ਉੱਥੇ ਪਿਆ ਹੀ, ਮੇਰਾ ਨਾ ਦਿਲ ਕਰ ਆਇਆ ਖਾਣ ਨੂੰ। ਫਿਰ ਮੈਂ ਸਰਦਾਰ ਜੀ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਲੈ ਕੇ ਦਿਓ ਅਤੇ ਉਹਨਾਂ ਨੇ ਲੈ ਦਿੱਤਾ। ਅਤੇ ਹੁਣ ਇੱਥੇ ਸਿਕੰਦਰ ਹੋਣੀ ਬਹੁਤ ਮਜ਼ੇ ਨਾਲ ਖਾਂਦੇ ਸੀ ਅਤੇ ਵੇਖੋ ਸੁਲਤਾਨ ਦਾ ਰਿਐਕਸ਼ਨ। ਅਤੇ ਪਹਿਲਾਂ ਉਹਨੇ ਸਿਕੰਦਰ ਨੂੰ ਖਵਾਇਆ, ਫਿਰ ਆਪ ਖਾਧਾ ਅਤੇ ਉਹਦਾ ਰਿਐਕਸ਼ਨ ਦੇਖਣ ਹੀ ਵਾਲਾ ਸੀ ਕਿ ਕਹਿੰਦਾ ਸੀ ਘੈਂਟ ਆ, ਮਤਲਬ ਜਿਵੇਂ ਆਪਾਂ ਨਹੀਂ ਕਹਿ ਦਿੰਦੇ ਕਿ ਘੈਂਟ ਆ ਚੀਜ਼, ਸਵਾਦ ਆ, ਉਵੇਂ ਕਰਨ ਦਿਆ ਸੀ। ਅਤੇ ਇਹਨਾਂ ਨੂੰ ਬਸ ਆਪਾਂ ਸ਼ਾਮ ਨੂੰ ਨਵਾ ਦੇਈਦਾ ਵਾ, ਕਿਉਂਕਿ ਦੁਪਹਿਰੇ ਫਿਰ ਖੇਡਦੇ ਰਹਿੰਦੇ ਆ ਅਤੇ ਸ਼ਾਮ ਨੂੰ ਇਹਨਾਂ ਨੂੰ ਮੈਂ ਨਵਾ ਦਿੰਦੀ ਹਾਂ। ਅਤੇ ਹੁਣ ਇੱਥੇ ਬਸ ਮਤਲਬ ਕਿ ਖਾਣ ਡਿਆ ਸੀ ਹਦਵਾਣਾ ਅਤੇ ਸਰਦਾਰ ਜੀ ਹੋਣੀ ਡਏ ਸੀ ਕੱਟਣ। ਇਹਨਾਂ ਦੀ, ਸਰਦਾਰ ਜੀ ਉਹਨਾਂ ਦੀ ਮੈਂ ਵੀਡੀਓ ਤਾਂ ਨਹੀਂ ਸ਼ੂਟ ਕੀਤੀ ਕਿਉਂਕਿ ਇਹਨਾਂ ਨੇ ਨਾ ਪਰਨਾ ਨਹੀਂ ਸੀ ਬੰਨ੍ਹਿਆ ਹੋਇਆ, ਉਵੇਂ ਹੀ ਬੈਠੇ ਹੋਏ ਸੀ। ਫਿਰ ਮੈਨੂੰ ਲੱਗਾ ਕਿ ਚੰਗੇ ਜਿਹੇ ਨਹੀਂ ਲੱਗੀਦਾ ਐਵੇਂ, ਮਤਲਬ ਅਜੀਬ ਲੱਗਦਾ ਵਾ। ਅਤੇ ਸੋ ਇੱਧਰ ਦੇਖੋ ਮੇਰੇ ਪੁੱਤਾਂ ਦੇ ਰਿਐਕਸ਼ਨ। ਅਤੇ ਤੁਸੀਂ ਵੀਡੀਓ ਨੂੰ ਇੰਜੋਏ ਕੀਤਾ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਵੀਡੀਓ ਮੇਰੀ ਹੁੰਦੀ ਛੋਟੀ ਜਿਹੀ ਆ ਤੇ ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ। ਮੇਰੇ ਤੋਂ ਲੌਂਗ ਵੀਡੀਓ ਨਹੀਂ ਬਣਦੀ ਕਿਉਂਕਿ ਮੈਂ ਬਿਜ਼ੀ ਰਹਿੰਦੀ ਹਾਂ ਤੇ ਇਸ ਕਰਕੇ ਲੌਂਗ ਵੀਡੀਓ ਬਿਲਕੁਲ ਨਹੀਂ ਬਣਦੀ। ਸੋ ਜਿੰਨੀ ਵੀ ਬਣਦੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਪਲੀਜ਼ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਤੇ ਇੱਕ ਲਾਈਕ ਵੀ ਕਰ ਦਿਆ ਕਰੋ। ਤੇ ਸੋ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।